ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਹਰਜੀਤ ਸਿੰਘ, ਪਿੰਡ ਦੇਸੂ ਜੋਧਾ, ਤੇ ਮੈਂ ਦੱਸਣਾ ਚਾਹੁੰਦਾ ਸੀ ਵੀ ਮੈਂ ਲਗਭਗ 7-8 ਸਾਲਾਂ ਤੋਂ ਡੇਅਰੀ ਦਾ ਕੰਮ ਕਰ ਰਿਹਾ ਤੇ ਬਹੁਤ ਸੋਹਣੀ ਬਰੀਡ ਨਸਲ ਤਿਆਰ ਹੋ ਚੁੱਕੀ ਹੈ। ਤੇ ਮੇਰੀਆਂ ਜੋ ਕਿ ਗਾਈਆਂ ਤੁਸੀਂ ਦੇਖ ਰਹੇ ਹੋ, ਬਹੁਤ ਚੰਗੇ ਰੇਟ ਦੇ ਉੱਤੇ ਅੱਜ ਕੱਲ੍ਹ ਸੇਲ ਹੋ ਰਹੀਆਂ ਨੇ। ਤੇ ਉਹਦਾ ਇੱਕੋ ਇੱਕ ਮੇਨ ਕਾਰਨ ਹੈ, ਆਪਾਂ ਕੋਈ ਬਾਕੀ ਖੁਰਾਕ ਵੀ ਹੁੰਦੀ ਹੈ, ਬਟ ਉਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਉਹ ਹੈ ਰਾਸ਼ੀ ਦੀ 3033 ਮੱਕੀ ਦਾ ਬੀਜ। ਜਿਹੜੀ ਰਾਸ਼ੀ ਦੀ 3033 ਮੱਕੀ ਹੈ, ਮੈਂ ਇਹ ਲਗਭਗ ਉਦੋਂ ਤੋਂ ਹੀ, ਜਦੋਂ ਦਾ ਮੈਂ ਡੇਅਰੀ ਫਾਰਮ ਕੀਤਾ, ਲਾ ਰਿਹਾ ਤੇ ਮੈਨੂੰ ਇਹਦਾ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਹੈ। ਮੈਂ ਲਗਭਗ ਨਾਲ 1-2 ਕਿੱਲੇ ਹੋਰ ਮੱਕੀਆਂ ਵੀ ਲਾ ਕੇ ਦੇਖੀਆਂ, ਪਰ ਮੈਨੂੰ ਇਹਦੇ ਬਰਾਬਰ ਕੋਈ ਮੱਕੀ ਨਹੀਂ ਮਿਲੀ। ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਰਾਸ਼ੀ ਦੀ 3033 ਮੱਕੀ ਦੀ ਜ਼ਿਆਦਾ ਤੋਂ ਜ਼ਿਆਦਾ ਬਿਜਾਂਦ ਕਰੋ ਤੇ ਉਹਦਾ ਵਧੀਆ ਸਾਈਲੇਜ ਬਣਾਓ, ਜਿਹਦੀ ਕਿ ਕੁਆਲਿਟੀ ਬਹੁਤ ਚੰਗੀ ਹੁੰਦੀ ਹੈ ਤੇ ਆਪਣੇ ਪਸ਼ੂਆਂ ਦੀ ਗਰੋਥ ਲਈ ਓਵਰਆਲ ਤੇ ਆਪਣੇ ਪਸ਼ੂਆਂ ਦੇ ਸਰੀਰ ਲਈ, ਬਾਡੀ ਸਟਰਕਚਰ ਲਈ, ਹਰ ਇੱਕ ਚੀਜ਼ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਦੇਖ ਸਕਦੇ ਹੋ, ਮੈਂ ਲਗਭਗ 10 ਤੋਂ 12 ਕਿੱਲੇ 3033 ਮੱਕੀ ਦਾ ਸਾਈਲੇਜ ਬਣਾਉਣਾ ਹੈ ਤੇ ਜਿਹਦੇ ਵਾਸਤੇ ਮੇਰੇ ਦੋ ਪਿੱਟ ਬਣੇ ਹੋਏ ਹਨ। ਤੇ ਪਿੱਟਾਂ ਦੀ ਜਿਹੜੀ ਲੰਬਾਈ ਚੌੜਾਈ ਹੈ, ਇਹ ਲਗਭਗ ਪਿੱਟ ਦੀ ਚੌੜਾਈ ਘੱਟੋ ਘੱਟ 12 ਤੋਂ 15 ਫੁੱਟ ਹੋਣੀ ਚਾਹੀਦੀ ਹੈ ਤੇ ਲੰਬਾਈ ਤੁਸੀਂ ਆਪਣੇ ਸਾਈਲੇਜ ਦੇ ਹਿਸਾਬ ਨਾਲ ਰੱਖ ਸਕਦੇ ਹੋ। ਤੇ ਜਿਹੜੀ ਚੌੜਾਈ ਆ ਉਹ 12 ਤੋਂ 15 ਫੁੱਟ ਤੋਂ ਘੱਟ ਕਿਉਂ ਨਹੀਂ ਕਰਨੀ? ਕਿਉਂਕਿ ਜਦੋਂ ਆਪਾਂ ਲਤਾੜ ਕਰਦੇ ਹਾਂ ਟਰੈਕਟਰ ਨਾਲ, ਤਾਂ ਉਹ ਟਾਇਰ ਨਾਲ ਟਾਇਰ, ਦੂਜੇ ਟਾਇਰ ਨਾਲ ਦੂਜੇ ਟਾਇਰ ਮੈਚ ਕਰਨੇ ਚਾਹੀਦੇ ਆ। ਜੇ ਉਹਦੇ ਵਿੱਚ ਗੈਪ ਬਚ ਗਿਆ ਤਾਂ ਮੰਨ ਲਓ ਵੀ ਉਹ ਲਤਾੜ ਸਹੀ ਨਹੀਂ ਹੁੰਦੀ, ਪ੍ਰੈਸ਼ਰ ਸਹੀ ਨਹੀਂ ਹੁੰਦਾ, ਜਿਸ ਕਰਕੇ ਉਹਦੇ ਵਿੱਚ ਫੰਗਸ ਬਣ ਜਾਂਦੀ ਹੈ। ਤੇ ਫੰਗਸ ਦਾ ਵੀ ਸਾਰੇ ਖਾਸ ਕਰਕੇ ਧਿਆਨ ਰੱਖਿਆ ਕਰੋ ਵੀ ਸਾਈਲੇਜ ਦੇ ਵਿੱਚ ਫੰਗਸ ਨਾ ਬਣੇ। ਪੂਰੀ ਚੰਗੀ ਤਰ੍ਹਾਂ ਲਤਾੜ ਕਰਕੇ, ਚੰਗੀ ਤਰ੍ਹਾਂ ਪੈਕਿੰਗ ਕਰਕੇ ਫੇਰ ਹੀ ਸਾਈਲੇਜ ਨੂੰ ਤਿਆਰ ਕਰਿਆ ਕਰੋ। ਹੁਣ ਅੱਗੇ ਆਪਾਂ ਚੱਲਦੇ ਹਾਂ ਫਾਰਮ ਤੇ, ਤੇ ਆਪਾਂ ਅੱਜ 3033 ਮੱਕੀ ਦੀ ਬਿਜਾਈ ਕਰ ਰਹੇ ਹਾਂ ਤੇ ਨਾਲੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਆਪਾਂ ਕਿਸ ਤਰ੍ਹਾਂ ਦੀ ਮਸ਼ੀਨ ਨਾਲ ਕਿਵੇਂ ਦੀ ਬਿਜਾਈ ਕਰਦੇ ਹਾਂ। ਧੰਨਵਾਦ।